ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਕੁਲਫੀ ਬਿਨਾਂ ਗੈਸ ਤੋਂ। ਤੇ ਇੱਥੇ ਮੈਂ ਦੋ ਤਿੰਨ ਬ੍ਰੈਡ ਲੈ ਲਏ ਸੀ ਤੇ ਕੁਲਫੀ ਬਣਾਵਾਂਗੇ ਕਾਜੂ ਬਦਾਮ ਪਾ ਕੇ। ਇੱਥੇ ਲਿਆ ਸੀ ਆਪਾਂ ਮਿਕਸੀ ਦਾ ਜੱਗ ਤੇ ਇਹਦੇ ਵਿੱਚ ਆਪਾਂ ਖੰਡ ਪਾ ਦੇਵਾਂਗੇ। ਖੰਡ ਪਾ ਕੇ ਨਾਲ ਇੱਥੇ ਬਦਾਮ ਕਾਜੂ ਪਾ ਦਾਂਗੇ। ਤੇ ਇੱਥੇ ਦੋ ਲਈਆਂ ਸੀ ਹਰੀਆਂ ਲਾਚੀਆਂ, ਹਰੀਆਂ ਲਾਚੀਆਂ ਦੇ ਆਪਾਂ ਬੀਜ ਪਾ ਦੇਵਾਂਗੇ ਖੋਲ ਕੇ। ਤੇ ਇਹਨਾਂ ਨੂੰ ਆਪਾਂ ਹੁਣ ਗ੍ਰਾਈਂਡ ਕਰ ਲਵਾਂਗੇ। ਤੇ ਇੱਥੇ ਆਪਾਂ ਗ੍ਰਾਈਂਡ ਕਰ ਲਿਆ ਸੀ ਤੇ ਹੁਣ ਆਪਾਂ ਬ੍ਰੈਡ ਨੂੰ ਛੋਟੇ ਛੋਟੇ ਪੀਸ ਕਰਕੇ ਤੇ ਪਾ ਦੇਵਾਂਗੇ ਆਪਾਂ। ਇੱਕ ਕੱਪ ਦੁੱਧ ਪਾ ਦੇਵਾਂਗੇ। ਡੇਢ ਕੱਪ ਦੁੱਧ ਪਾਤਾ ਸੀ। ਦੁੱਧ ਪਾ ਕੇ ਆਪਾਂ ਹੁਣ ਇਹਨਾਂ ਨੂੰ ਵੀ ਦੁਬਾਰਾ ਤੋਂ ਫੇਰ ਗ੍ਰਾਈਂਡ ਕਰ ਲਵਾਂਗੇ। ਇੱਥੇ ਹੁਣ ਆਪਾਂ ਇੱਕ ਚੀਜ਼ ਹੋਰ ਪਾ ਦੇਵਾਂਗੇ ਤੇ ਇੱਥੇ ਪਾ ਦੇਵਾਂਗੇ ਆਪਾਂ ਦੁੱਧ ਦੀ ਮਲਾਈ। ਦੁੱਧ ਦੀ ਮਲਾਈ ਪਾ ਕੇ ਥੋੜਾ ਜਿਹਾ ਆਪਾਂ ਕਲਰ ਦੇਣ ਵਾਸਤੇ ਇੱਥੇ ਆਪਾਂ ਥੋੜੀ ਜਿਹੀ ਆਪਾਂ ਹਲਦੀ ਨੂੰ ਐਡ ਕਰ ਦੇਵਾਂਗੇ ਤੇ ਮਿਕਸ ਕਰ ਦੇਵਾਂਗੇ। ਬਸ ਥੋੜਾ ਜਿਹਾ ਇਹਦਾ ਕਲਰ ਹੀ ਆ ਜਾਏਗਾ ਵਧੀਆ ਜਿਹਾ। ਤੇ ਇਹ ਫੇਰ ਤੋਂ ਆਪਾਂ ਦੁਬਾਰਾ ਤੋਂ ਫੇਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਇੱਥੇ ਆਪਾਂ ਸਾਰੀਆਂ ਚੀਜ਼ਾਂ ਨੂੰ ਹੁਣ ਮਿਕਸ ਕਰ ਲਿਆ ਸੀ ਤੇ ਇੱਕ ਚਮਚਾ ਆਪਾਂ ਇਹਦੇ ਵਿੱਚ ਖਸਖਾਸ ਨੂੰ ਪਾ ਦੇਵਾਂਗੇ ਤੇ ਮਿਕਸ ਕਰ ਦਾਂਗੇ। ਖਸਖਾਸ ਦਾ ਬਹੁਤ ਵਧੀਆ ਇਹਦੇ ਵਿੱਚ ਫਲੇਵਰ ਆਏਗਾ ਮਟਕਾ ਕੁਲਫੀ ਦੇ ਵਿੱਚ। ਨਾ ਇਹਦੇ ਵਿੱਚ ਮਿਲਕ ਪਾਊਡਰ, ਨਾ ਕਸਟਰਡ ਪਾਊਡਰ, ਸਿੰਪਲ ਤਰੀਕੇ ਨਾਲ ਆਪਾਂ ਕੁਲਫੀ ਬਣਾ ਕੇ ਤਿਆਰ ਕਰਾਂਗੇ। ਕੁਲਫੀ ਬਣਾਵਾਂਗੇ ਆਪਾਂ ਆਹ ਕੁੰਦਨ ਵਾਲੇ ਕੱਪਾਂ ਦੇ ਵਿੱਚ ਤੇ ਇੱਥੇ ਆਪਾਂ ਸਟੀਲ ਦੇ ਵੀ ਆਪਾਂ ਗਲਾਸੀਆਂ ਲੈ ਲਈਆਂ ਸੀ। ਜੋ ਵੀ ਆਪਣੇ ਕੋਲ ਹੋਵੇ ਆਪਾਂ ਉਹਦੇ ਵਿੱਚ ਹੀ ਇਹ ਕੁਲਫੀ ਬਣਾ ਕੇ ਤਿਆਰ ਕਰਾਂਗੇ। ਤੇ ਆਪਾਂ ਇਹਨਾਂ ਦੇ ਵਿੱਚ ਪਾ ਦੇਵਾਂਗੇ ਦੁੱਧ ਨੂੰ। ਤੇ ਹੁਣ ਆਪਾਂ ਇੱਥੇ ਸਿਲਵਰ ਰੈਪ ਨਾਲ ਇਹਨਾਂ ਨੂੰ ਉੱਪਰੋਂ ਕਵਰ ਕਰ ਦੇਵਾਂਗੇ।
ਤੇ ਇੱਥੇ ਆਪਾਂ ਸਾਰਿਆਂ ਨੂੰ ਸਿਲਵਰ ਰੈਪ ਨਾਲ ਕਵਰ ਕਰ ਦਿੱਤਾ ਸੀ। ਤੇ ਆਪਾਂ ਹੁਣ ਇਹਨੂੰ ਆਈਸਕ੍ਰੀਮ ਨੂੰ ਆਪਾਂ ਸਾਰੀ ਰਾਤ ਇਹਨੂੰ ਨਾਈਟ ਵਾਸਤੇ ਫ੍ਰੀਜ਼ਰ ਵਿੱਚ ਰੱਖ ਦੇਵਾਂਗੇ। ਅਸੀਂ ਬਣਾਵਾਂਗੇ ਮਟਕੇ ਵਾਲੀ ਕੁਲਫੀ। ਤੇ ਇੱਥੇ ਮੈਂ ਪਾਣੀ ਲਿਆ ਸੀ ਤੇ ਪਾਣੀ ਦੇ ਵਿੱਚ ਆਪਾਂ ਸੇਵੀਆਂ ਨੂੰ ਉਬਾਲ ਲਵਾਂਗੇ। ਸੇਵੀਆਂ ਨੂੰ ਦੋ ਤਿੰਨ ਮਿੰਟ ਵਾਸਤੇ ਅਸੀਂ ਉਬਾਲ ਲਿਆ ਸੀ ਤੇ ਸੇਵੀਆਂ ਉਬਾਲੀਆਂ ਗਈਆਂ ਤੇ ਹੁਣ ਆਪਾਂ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ। ਸੇਵੀਆਂ ਨੂੰ ਆਪਾਂ ਪੌਣੀ ਰੱਖ ਕੇ, ਚਾਹ ਪੌਣੀ ਉਹਦੇ ਨਾਲ ਪੁਣ ਲਵਾਂਗੇ। ਜਿਹੜਾ ਇਹਦੇ ਵਿੱਚ ਪਾਣੀ ਹੋਏਗਾ ਨਿਕਲ ਜਾਏਗਾ। ਤੇ ਇਹਨਾਂ ਨੂੰ ਆਪਾਂ ਹੁਣ ਠੰਡੀਆਂ ਕਰ ਲਵਾਂਗੇ ਸੇਵੀਆਂ ਨੂੰ। ਕੁਲਫੀਆਂ ਨੂੰ ਆਪਾਂ ਹੁਣ ਚੈੱਕ ਕਰ ਲਵਾਂਗੇ ਤੇ ਕਿੰਨੀਆਂ ਵਧੀਆ ਕੁਲਫੀ ਜੰਮ ਕੇ ਤਿਆਰ ਹੋ ਗਈ ਹੈ। ਤੇ ਇਹ ਦੇਖੋ, ਇਹਦੇ ਵਿੱਚ ਮੈਂ ਬਾਅਦ ਚ ਮੈਂ ਸਟਿੱਕ ਲਾ ਦਿੱਤੀ ਸੀ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਪਾਣੀ ਦੇ ਨਾਲ ਇਹਨੂੰ ਥੋੜਾ ਆਪਾਂ ਇਹਨੂੰ ਡਿਪ ਕਰਕੇ ਤੇ ਇਹਨੂੰ ਆਪਾਂ ਗਲਾਸੀ ਵਿੱਚੋਂ ਕੱਢ ਲਵਾਂਗੇ। ਪਾਣੀ ਦੇ ਵਿੱਚੋਂ ਹੁਣ ਆਪਾਂ ਇਹਨੂੰ ਬਾਹਰ ਕੱਢ ਦੇਵਾਂਗੇ ਤੇ ਪਲੇਟ ਦੇ ਵਿੱਚ ਰੱਖ ਦੇਵਾਂਗੇ। ਤੇ ਇਹਦੇ ਆਪਾਂ ਪੀਸ ਕਰ ਦੇਵਾਂਗੇ। ਤੇ ਬਿਲਕੁਲ ਇਹਦੇ ਵਿੱਚ ਬਰਫ਼ ਬਿਲਕੁਲ ਨਹੀਂ ਜੰਮੀ, ਕਿੰਨੀ ਵਧੀਆ ਆਪਣੀ ਕੁਲਫੀ ਬਣ ਕੇ ਤਿਆਰ ਹੋ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਤੀਰਾ ਗੂੰਦ। ਆਪਾਂ ਉਸ ਤਰ੍ਹਾਂ ਦੀ ਕੁਲਫਾ ਬਣਾਵਾਂਗੇ ਜਿਹੜਾ ਆਪਾਂ ਬਾਜ਼ਾਰ ਵਿੱਚੋਂ ਖਾ ਕੇ ਆਉਂਦੇ ਆ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜਿਹੜੀ ਮੈਂ ਸੇਵੀਆਂ ਉਬਾਲ ਕੇ ਰੱਖੀਆਂ ਸੀ। ਤੇ ਹੁਣ ਆਪਾਂ ਇਹਦੇ ਵਿੱਚ ਖੰਡ ਦਾ ਸਿਰਪ ਘੋਲਿਆ ਸੀ, ਇਹਦੇ ਵਿੱਚ ਥੋੜਾ ਜਿਹਾ ਮਿੱਠਾ ਕਰਨ ਵਾਸਤੇ ਆਪਾਂ ਖੰਡ ਦਾ ਸਿਰਪ ਪਾ ਦੇਵਾਂਗੇ। ਤੇ ਕੁਲਫਾ ਬਣ ਕੇ ਬਹੁਤ ਵਧੀਆ ਤਿਆਰ ਹੋ ਗਿਆ। ਤੇ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਆਪਾਂ ਬਾਜ਼ਾਰ ਵਰਗਾ ਕੁਲਫਾ ਬਣਾ ਕੇ ਤਿਆਰ ਕਰ ਲਿਆ ਸੀ। ਤੇ ਜੇ ਤੁਹਾਨੂੰ ਮੇਰੇ ਆਈਸਕ੍ਰੀਮ ਕੁਲਫੇ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।